ਮੇਰੇ ਬਹੁਤ ਹੀ ਸਤਿਕਾਰਯੋਗ ਨੇਤਾ ਜੀ ਨੇ ਕਿਹਾ ਸੀ ਕਿ ਇਹ ਪਤਾ ਨਹੀਂ ਕਿੱਥੋਂ ਮਟੀਰੀਅਲ ਇਕੱਠਾ ਹੋ ਕੇ ਆ ਗਿਆ, ਪਰ ਮੈਂ ਇਹਨਾਂ ਨੂੰ ਅੱਜ ਜਵਾਬ ਦੇਣਾ ਕਿ ਇਸ ਮਟੀਰੀਅਲ ਨੇ ਸਰ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ। ਹਜੇ ਦੋ ਸਾਲ ਪਏ ਆ ਸਰ, ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਉਹ ਕਰਕੇ ਵਿਖਾਤਾ ਜੋ ਇਹਨਾਂ ਵੱਡੇ ਵੱਡੇ ਵੱਡੀਆਂ ਵੱਡੀਆਂ ਪਾਰਟੀਆਂ, ਸੈਂਟਰ ਲੈਵਲ ਦੀਆਂ ਪਾਰਟੀਆਂ, ਸੈਂਟਰ ਲੈਵਲ ਦੀਆਂ ਪਾਰਟੀਆਂ ਜਿਨ੍ਹਾਂ ਨੇ ਸਾਰੀ ਉਮਰ ਹਿੰਦੁਸਤਾਨ ਤੇ ਰਾਜ ਕੀਤਾ, ਪੰਜਾਬ ਤੇ ਰਾਜ ਕੀਤਾ, ਉਹਨਾਂ ਦੇ ਅੱਜ
ਇਸ਼ਾਂਕ ਰਹਿ ਗਿਆ।
ਇਹ ਜਿਹੜਾ ਸਾਡਾ ਆਪਣਾ ਮਟੀਰੀਅਲ ਜਿਨ੍ਹਾਂ ਨੂੰ ਕਹਿੰਦੇ ਸੀ ਨਾ, ਉਹਨਾਂ ਨੇ ਉਹਨਾਂ ਦੇ ਮੂੰਹ ਬੰਦ ਕਰਾ ਕੇ ਰੱਖਤੇ ਇਹਨਾਂ ਨੇ ਆ। ਸਰ, ਤੀਜੀ ਇਹਨਾਂ ਨੇ ਸਹੁੰ ਖਾਧੀ ਸੀ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਸਰ, ਸਹੁੰ ਇਹਨਾਂ ਨੇ ਖਾਧੀ ਸੀ ਤੇ ਕਰ ਆਪਾਂ ਰਹੇ ਆ ਜੀ। ਅੱਜ ਜਗ੍ਹਾ ਜਗ੍ਹਾ ਤੇ ਹਰੇਕ ਮੀਡੀਆ ਦੇ ਉੱਤੇ ਇੱਕੋ ਹੀ ਗੱਲ ਆ ਰਹੀ ਆ ਕਿ ਮਾਨ ਸਰਕਾਰ ਇਸ ਨਸ਼ੇ ਦੇ ਵਿਰੋਧ ਦੇ ਵਿੱਚ ਆ। ਤੇ ਸਰ, ਅੱਜ ਵੀ ਮੇਰੇ ਬੜੇ ਸਤਿਕਾਰਯੋਗ ਬਾਜਵਾ ਸਾਹਿਬ ਉਹਦੇ 'ਚ ਹੀ ਨੁਕਸ ਕੱਢ ਕੇ ਕਿ ਐ ਨਹੀਂ ਜੀ, ਇਹਨਾਂ ਨੇ ਵੱਡਿਆਂ ਨੂੰ ਪਹਿਲਾਂ ਕਿਉਂ ਨਹੀਂ ਪਏ। ਪਰ ਮੈਂ ਇੱਕ ਗੱਲ ਬੜੀ ਆਪਣਾ ਹੰਬਲੀ ਇਹਨਾਂ ਨੂੰ ਕਹੂੰਗਾ ਜੀ ਕਿ ਮੇਰੇ ਬਹੁਤ ਹੀ ਸਤਿਕਾਰ ਮੇਰੇ ਬਹੁਤ ਹੀ ਸਤਿਕਾਰਯੋਗ ਨੇਤਾ ਜੀ ਨੇ ਕਿਹਾ ਸੀ ਕਿ ਇਹ ਪਤਾ ਨਹੀਂ ਕਿੱਥੋਂ ਮਟੀਰੀਅਲ ਇਕੱਠਾ ਹੋ ਕੇ ਆ ਗਿਆ, ਪਰ ਮੈਂ ਇਹਨਾਂ ਨੂੰ ਅੱਜ ਜਵਾਬ ਦੇਣਾ ਕਿ ਇਸ ਮਟੀਰੀਅਲ ਨੇ ਸਰ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ। ਹਜੇ ਦੋ ਸਾਲ ਪਏ ਆ ਸਰ, ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਉਹ ਕਰਕੇ ਵਿਖਾਤਾ ਜੋ ਇਹਨਾਂ ਵੱਡੇ ਵੱਡੇ ਵੱਡੀਆਂ ਵੱਡੀਆਂ ਪਾਰਟੀਆਂ, ਸੈਂਟਰ ਲੈਵਲ ਦੀਆਂ ਪਾਰਟੀਆਂ, ਸੈਂਟਰ ਲੈਵਲ ਦੀਆਂ ਪਾਰਟੀਆਂ ਜਿਨ੍ਹਾਂ ਨੇ ਸਾਰੀ ਉਮਰ ਹਿੰਦੁਸਤਾਨ ਤੇ ਰਾਜ ਕੀਤਾ, ਪੰਜਾਬ ਤੇ ਰਾਜ ਕੀਤਾ, ਉਹਨਾਂ ਦੇ ਅੱਜ
ਇਸ਼ਾਂਕ ਰਹਿ ਗਿਆ।
ਇਹ ਜਿਹੜਾ ਸਾਡਾ ਆਪਣਾ ਮਟੀਰੀਅਲ ਜਿਨ੍ਹਾਂ ਨੂੰ ਕਹਿੰਦੇ ਸੀ ਨਾ, ਉਹਨਾਂ ਨੇ ਉਹਨਾਂ ਦੇ ਮੂੰਹ ਬੰਦ ਕਰਾ ਕੇ ਰੱਖਤੇ ਇਹਨਾਂ ਨੇ ਆ। ਸਰ, ਤੀਜੀ ਇਹਨਾਂ ਨੇ ਸਹੁੰ ਖਾਧੀ ਸੀ ਕਿ ਅਸੀਂ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। ਸਰ, ਸਹੁੰ ਇਹਨਾਂ ਨੇ ਖਾਧੀ ਸੀ ਤੇ ਕਰ ਆਪਾਂ ਰਹੇ ਆ ਜੀ। ਅੱਜ ਜਗ੍ਹਾ ਜਗ੍ਹਾ ਤੇ ਹਰੇਕ ਮੀਡੀਆ ਦੇ ਉੱਤੇ ਇੱਕੋ ਹੀ ਗੱਲ ਆ ਰਹੀ ਆ ਕਿ ਮਾਨ ਸਰਕਾਰ ਇਸ ਨਸ਼ੇ ਦੇ ਵਿਰੋਧ ਦੇ ਵਿੱਚ ਆ। ਤੇ ਸਰ, ਅੱਜ ਵੀ ਮੇਰੇ ਬੜੇ ਸਤਿਕਾਰਯੋਗ ਬਾਜਵਾ ਸਾਹਿਬ ਉਹਦੇ 'ਚ ਹੀ ਨੁਕਸ ਕੱਢ ਕੇ ਕਿ ਐ ਨਹੀਂ ਜੀ, ਇਹਨਾਂ ਨੇ ਵੱਡਿਆਂ ਨੂੰ ਪਹਿਲਾਂ ਕਿਉਂ ਨਹੀਂ ਪਏ। ਪਰ ਮੈਂ ਇੱਕ ਗੱਲ ਬੜੀ ਆਪਣਾ ਹੰਬਲੀ ਇਹਨਾਂ ਨੂੰ ਕਹੂੰਗਾ ਜੀ ਕਿ ਮੇਰੇ ਬਹੁਤ ਹੀ ਸਤਿਕਾਰ।